ਹੋਏ ਇਸ ਕਤਲਕਾਂਡ ਦੇ ਵਿੱਚ ਧਰੂ ਦੌਧਰ ਅਤੇ ਉਸ ਦੇ ਨਾਲ ਦੇ ਹੋਰ ਸਹਿ ਮੁਲਜ਼ਮਾਂ ਨੂੰ ਕੁਝ ਹੀ ਹਫ਼ਤਿਆਂ ਤੇ ਮਹੀਨਿਆਂ ਦੌਰਾਨ ਗ੍ਰਿਫਤਾਰ ਕਰ ਲਿਆ ਗਿਆ। ਇਸੇ ਕੇਸ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ ਇੰਦਰਪਾਲ ਸਿੰਘ, ਛੋਟਾ ਦੌਧਰ ਵੀ। ਇਨਫੈਕਟ ਇਹ ਇੱਕ ਸਿੰਗਲ ਮਰਡਰ ਨਹੀਂ ਸੀ, ਇਹ ਦੋਹਰਾ ਹੱਤਿਆਕਾਂਡ ਸੀ, ਕਿਉਂਕਿ ਸਾਬਕਾ ਸਰਪੰਚ ਰਛਪਾਲ ਸਿੰਘ ਦੇ ਨਾਲ ਡਿਊਟੀ ਉੱਤੇ ਤੈਨਾਤ ਜਿਹੜਾ ਗਨਮੈਨ ਸੀ, ਉਸ ਨੂੰ ਵੀ ਇਸ ਵਾਰਦਾਤ ਵਿੱਚ ਗੋਲੀਆਂ ਲੱਗੀਆਂ। ਇੱਕ ਹੋਰ ਵਿਅਕਤੀ, ਤੀਸਰੇ ਵਿਅਕਤੀ ਨੂੰ ਵੀ ਇਸ ਅਪ੍ਰੈਲ 22, 2010 ਦੀ ਵਾਰਦਾਤ ਵਿੱਚ ਗੋਲੀਆਂ ਲੱਗੀਆਂ ਸਨ। ਦੋ ਲੋਕਾਂ ਦੀ ਮੌਤ ਹੋਈ, ਸਾਬਕਾ ਸਰਪੰਚ ਰਛਪਾਲ ਤੇ ਉਸ ਦੇ ਗਨਮੈਨ ਦੀ। ਇਸ ਕੇਸ ਦੇ ਵਿੱਚ ਕਈ ਸਾਲ ਮੁਕੱਦਮਾ ਚੱਲਿਆ। ਧਰੁਵ ਦੌਧਰ, ਜਸਵਿੰਦਰ ਸਿੰਘ, ਗੁਰਮੇਲ ਸਿੰਘ ਕੁੰਡਾ ਅਤੇ ਕਰਨੈਲ ਸਿੰਘ ਨੂੰ ਸਾਲ 2015 ਦੇ ਵਿੱਚ ਐਡੀਸ਼ਨਲ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਵੱਲੋਂ ਉਮਰ ਕੈਦ ਦੀਆਂ ਸਜ਼ਾਵਾਂ ਸੁਣਾਈਆਂ ਗਈਆਂ। ਇੰਦਰਪਾਲ ਸਿੰਘ, ਛੋਟੇ ਦੌਧਰ ਨੂੰ ਇਸ ਕੇਸ ਦੇ ਵਿੱਚ ਸਬੂਤ ਨਾ ਹੋਣ ਕਰਕੇ ਜਾਂ ਉਸ ਦੀ ਭੂਮਿਕਾ ਦੇ ਬਾਰੇ ਤਫਤੀਸ਼ ਦੇ ਵਿੱਚ ਕੋਈ ਵੀ ਠੋਸ ਪੁਖਤਾ ਗੱਲ ਨਾ ਆਉਣ ਕਾਰਨ ਬਰੀ ਕਰਤਾ ਗਿਆ, ਦੋਸ਼ ਮੁਕਤ ਕਰਤਾ ਗਿਆ। ਹੁਣ 15 ਮਈ 2025 ਨੂੰ ਜੋ ਦੱਸਿਆ ਹੋਇਆ ਇਹ ਕਿ ਸ਼ਾਮ ਤਕਰੀਬਨ 5, 5:15 ਦੇ ਆਸ-ਪਾਸ ਆਪਣੀ ਐਂਡੇਵਰ ਗੱਡੀ ਦੇ ਵਿੱਚ ਅਰਸ਼ਪ੍ਰੀਤ ਸਿੰਘ ਇਸੇ ਪਿੰਡ ਦੌਧਰ ਵਿਖੇ ਕਈ ਗੇੜੀਆਂ ਮਾਰ ਚੁੱਕਾ ਸੀ, ਚੱਕਰ ਮਾਰ ਚੁੱਕਾ ਸੀ, ਲੇਕਿਨ ਆਪਣੀ ਫੋਰਡ ਐਂਡੇਵਰ ਗੱਡੀ ਨੂੰ ਇੰਦਰਪਾਲ ਦੇ ਮੋਟਰਸਾਈਕਲ ਅੱਗੇ ਲਾ ਕੇ ਉਸ ਗੱਡੀ ਚੋਂ ਨਿਕਲ ਕੇ ਅਰਸ਼ਪ੍ਰੀਤ ਨੇ ਆਪਣੀ ਪਿਸਤੌਲ ਦੇ ਨਾਲ ਗੋਲੀਆਂ ਚਲਾਈਆਂ। ਸਿੱਧਾ ਫਾਇਰ ਇੰਦਰਪਾਲ, ਛੋਟੇ ਦੌਧਰ ਦੇ ਸਿਰ ਉੱਤੇ ਕੀਤੇ ਗਏ। ਉਸ ਦੇ ਸਿਰ ਵਿੱਚ ਗੋਲੀਆਂ ਲੱਗੀਆਂ ਤੇ ਮੌਕੇ ਤੇ ਹੀ ਇੰਦਰਪਾਲ ਦੀ ਮੌਤ ਹੋ ਜਾਂਦੀ ਹੈ।